ਤੇ ਮੈਗੀ ਤਿਆਰ ਕਰ ਰਹੇ ਆ ਭਾਈ। ਅੱਧਾ ਅੱਧਾ ਚੱਕ ਸਾਰਾ ਸਮਾਨ ਪਾ ਪਿਆ। ਮੈਗੀ ਦੀ ਪਲੇਟ ਸੱਤਰ ਰੁਪਏ ਦੀ।
ਸਿੱਧਾ ਥੱਲੇ ਨੂੰ ਆਇਆ ਰੋਟੀ।
कोई बता भी नहीं रहा है ना।
ਉਧਰ ਚੱਲਾਂਗੇ।
ਦੂਆ ਫੋਨ ਕਿੱਥੇ ਚੌਦਾਂ ਜਾਂ?
ਰੋਹਿਤ ਕੋਲ ਆ।
ਪਰਮ, ਪਰਮ, ਓ ਪਰਮ।
ਹਾਂ ਜੀ।
ਬਿਸਕੁਟ।
ਬਿਸਕੁਟ ਦੇ ਮਾਮੇ ਨੂੰ।
ਅਰੇ ਮਾਮੇ, ਬਿਸਕੁਟ ਪਾਏ ਯਾਰ, ਜਿੰਨੇ ਮਰਜ਼ੀ ਖਾ, ਬਿਸਕੁਟਾਂ ਦੀ ਕੋਈ ਘਾਟ ਨਹੀਂ। ਚੱਕ ਬਿਸਕੁਟ ਖਾਓ।
ਅੱਛਾ।
ਕੀ ਕਹਿੰਦਾ ਜੀ ਮਾਹੌਲ?
ਵਧੀਆ ਹੈ, ਰਾਹ ਨਾ ਜਾਣ।
ਦੇਖੋ ਬਾਬਾ ਜੀ, ਇਹ ਹੋ ਰਹੀ ਹੈ ਟਰੈਕਿੰਗ।
ਇੱਧਰ ਮੇਰੀ ਵੀ ਘੁਮਾ ਦੇ ਫੋਟੋ ਲੈ ਲੈ।
ਥੱਲੇ ਲੈ ਮਾਮੇ, ਤੇਰੀ ਵੀ ਲੈ ਲੈਨੇ ਆ।
ਬਚਾ ਕੇ ਧਿਆਨ ਨਾਲ ਰਵੀ ਪੁੱਤ।
ਤਲਸਮਾ ਬਹੁਤ ਆ ਹੌਲੀ।
ਹੂੰ।
ਪਰਮਾ ਚੈੱਕ।
ਆਇਓ ਜੀ, ਆਇਓ।
ਆਇਓ ਜੀ, ਆਇਓ ਜੀ। ਥੱਲੇ ਬਹਿ ਰਿਹਾ ਭੈਣ ਦੇ ਉੱਥੇ ਨਦੀ ਕੋਲੇ, ਪਾਣੀ ਕੋਲੇ, ਠੰਡੇ ਇਲਾਕੇ 'ਚ ਨਦੀ ਕੋਲੇ।
ਹੂੰ। ਦੇਖੋ, ਇਹੀ ਸਵਾਦ ਆ ਬਾਬਾ ਜੀ, ਇਹੀ ਸਵਾਦ ਆ, ਹੋਰ ਕੁਝ ਨਹੀਂ ਹੈਗਾ।
ਇਹੀ ਸਵਾਦ ਆ ਇੱਥੇ ਨਾਲ। ਕਿਉਂ ਰਵੀ? ਇਹੀ ਸਵਾਦ ਆ।
ਨਾਲੇ ਦੁਨੀਆ ਦੇ ਕੀ ਲੈ ਕੇ ਜਾਣਾ ਸਾਲਾ, ਘੁੰਮੋ ਫਿਰੋ, ਐਸ਼ ਕਰੋ। ਹਾਂ ਦੇ
ਉਹ ਰਾਤ ਤਿਆਰੀ ਜਾ ਓਏ। ਔਰ ਰਵੀ, ਦਰਿਆ ਚ ਦਰਿਆ ਦੀ ਹੋਵੇ, ਦਰਿਆ ਚ
ਹੈ ਕਿੱਥੇ?
ਥੱਲੇ ਦੇ ਪਹਾੜਾਂ ਚ
ਹਾਂ,
ਦਿਖੀ ਨਹੀਂ ਤੈਨੂੰ।
ਨਦੀ ਕਿਨਾਰੇ ਜਾ ਰਹੇ ਆ। ਪਰਮ ਕਹਿੰਦਾ ਨਦੀ ਕਿਨਾਰੇ ਜਾ ਕੇ ਆਣਾ, ਪਰ ਰਿਵਰ ਸਾਈਡ ਵਿਊ ਬਹੁਤ ਸੋਹਣਾ, ਬਹੁਤ ਸੋਹਣਾ ਵਿਊ ਆ, ਚੈੱਕ ਕਰੋ। ਵਾਹਿਗੁਰੂ ਸੱਚੇ ਪਾਤਸ਼ਾਹ। ਦੇਖੋ ਬਾਬਿਓ, ਵਿਊ ਚੈੱਕ ਕਰੋ।
ਵੈਸੇ ਅਸਲੀ ਮਕਸਦ ਆ ਜਿਹੜਾ ਇਹ ਬਲੌਗ ਬਣਾਉਣ ਦਾ ਮੇਰਾ, ਕਿ ਯਾਰ ਇਹ ਚੀਜ਼ਾਂ ਨਾ ਯਾਦਗਿਰੀ ਰਹਿ ਜਾਂਦੀਆਂ ਨੇ। ਇਹ ਮਕਸਦ ਆ ਬਲੌਗ ਬਣਾਉਣ ਦਾ, ਯਾਦਾਂ ਰਹਿਣਗੀਆਂ, ਜਦੋਂ ਮਰਜ਼ੀ ਕੱਢ ਕੇ ਦੇਖ ਲਓ। ਜਦੋਂ ਆਪਣਾ ਨੈੱਟ ਤੇ ਕੋਈ ਚੀਜ਼ ਇੱਕ ਵਾਰ ਜਦੋਂ ਨੈੱਟ ਤੇ ਮਤਲਬ ਇੱਕ ਵਾਰ ਚੀਜ਼ ਪੈ ਗਈ ਨਾ, ਉਹ ਚੀਜ਼ ਡਿਲੀਟ ਨਹੀਂ ਹੁੰਦੀ ਕਦੇ। ਜਿਹੜੀ ਚੀਜ਼ ਇੱਕ ਵਾਰ ਨੈੱਟ ਤੇ ਪੈ ਗਈ, ਉਹ ਚੀਜ਼ ਡਿਲੀਟ ਨਹੀਂ ਹੁੰਦੀ।
ਕਿਆ ਬਾਤ ਹੈ, ਕਿਆ ਗੱਲ।
ਕਰਤੀ ਨਾ ਪਰਮ ਲੱਖ ਰੁਪਏ ਦੀ ਗੱਲ।
ਲੱਖ ਰੁਪਏ ਦੀ ਬਿਸਕੁਟ ਖਾਣ।
ਲੈ ਦੇ ਫਿਰ ਇੱਕ ਬਿਸਕੁਟ ਦੇ ਭੈਣ।
ਬਾਬਾ ਜਮਾ ਗੰਦ ਨਹੀਂ ਹੈਗਾ, ਦੇਖ ਲਾ ਪਾਣੀ ਚ ਜੋ
ਸਵਾਦ ਆ ਰਿਹਾ ਓਏ, ਸਵਾਦ ਆ ਰਿਹਾ।
ਨੋ।
ਉਹ ਪਾਣੀ ਦਾ ਬਰਫ਼ ਵਰਗਾ ਪਿਆ ਹੋਊ ਓਏ ਹਨਾ।
ਐਨਕਾਂ ਦਾ ਕੇਸ ਹੀ ਨਾ।
ਬਾਈ ਜੀ, ਤੁਸੀਂ ਯਕੀਨ ਨਹੀਂ ਕਰ ਸਕਦੇ, ਇੰਨਾ ਕਿ ਜ਼ਿਆਦਾ ਠੰਡਾ ਹੈ ਪਾਣੀ, ਦੋ ਪੰਜ ਸਕਿੰਟ ਲਈ ਵੀ ਹੱਥ ਰੱਖਣੇ ਬਹੁਤ ਮੁਸ਼ਕਿਲ ਸੀ।
ਲੈ ਇੱਧਰ ਆ, ਮੈਂ ਚੈੱਕ ਕਰਾਂ।
ਮੈਂ
ਮਾਮੇ ਨੂੰ ਫੜਾਣਾ, ਮਾਮੇ ਦਾ ਕੈਮਰਾ ਫੜੋ।
ਆਦਾ ਪੂੰਜੀ ਸੋਚਦਾ ਤਾਂ ਹੁਣ ਜਿਹੜੇ ਤੇ ਨਹੀਂ ਆਉਣਾ।
ਉਹ ਤੇਰੀ
ਠੰਡਾ ਪਿਆ ਬਰਫ਼ ਵਰਗਾ ਹੈ।
ਬਰਫ ਤੋਂ ਠੰਡਾ ਪਾਣੀ ਆ।
ਦੇਖਾਂ ਹੱਥ ਪਾ ਕੇ ਆਈ ਇੱਧਰ ਮਾੜਾ ਜਿਹਾ ਦੇਖੀਏ।
ਹੁਣ ਤਾਂ ਆਪਾਂ ਨੇ ਆ ਪਾਏ ਵੇ ਨੇ ਲੈਂਟਰ।
ਬਾਬਾ ਮੇਰਾ ਤਾਂ ਸਾਲਾ ਲੀਕ ਹੋ ਰਿਹਾ ਪਿੱਛੇ ਤੋਂ ਇੱਕ।
ਲੈ ਆ ਪੂਰੇ ਦਵਾ ਲੈਂਟਰ ਵਾਲੇ ਬੂ- ਲੈਂਟਰ ਵਾਲੇ ਬੂਟ ਪਾਰ ਗਏ ਨੇ ਆਪਾਂ ਨੇ, ਚਾਹੇ ਪਾਣੀ 'ਚ ਵਗ ਜਾਏ ਕੋਈ ਦਿੱਕਤ ਨਹੀਂ ਹੈਗੀ।
ਲੈਂਟਰ ਵਾਲੇ ਬੂਟ ਮੈਂ ਦੇਖਾਂ ਜਾਂ ਵਿੱਚ ਵੜ ਕੇ। ਉਹ ਮੈਂ ਦੇਖਾਂ ਵਿੱਚ,
ਓਏ ਹੋਏ ਹੋਏ, ਅਬ ਮੈਂ ਵੀ ਆਇਆ ਉੱਠਾ ਓਏ।
ਉਹ ਮੈਂ ਦੇਖਾਂ ਵਿੱਚ ਵੜ ਕੇ ਇੱਕ ਮਿੰਟ। ਐ ਮੈਂ ਵਿੱਚ ਵੜ ਕੇ ਦੇਖਾਂ, ਆਈ ਫੜਾ ਜਾ।
ਪੂਰਾ ਫਰੈਸ਼ ਵਾਟਰ ਆ, ਪੂਰਾ ਐਨ ਪਿਓਰ ਫਰੈਸ਼।
ਦੇਖ ਲੈਣੇ, ਪੀ ਕੇ ਦੇਖ ਲੈਣੇ ਫਿਰ ਸਵੈਟਰ।
ਹਾਂ, ਪੀ ਕੇ ਦੇਖੋ, ਬਹੁਤ ਨਜ਼ਾਰਾ। ਲਿਓ।
ਵਿੱਚ ਵਿੱਚ ਵੜਦਾ, ਵਿੱਚ ਵੜ ਜਾ। ਤੁਰਲੂ ਓਏ
ਉਹ ਉੱਥੇ ਚਾਹ ਪੀ ਸੀਗੀ, ਹੁਣ ਉੱਪਰ ਨੂੰ ਜਾ ਰਹੇ ਆ, ਹੁਣ ਉੱਪਰ ਚੜ੍ਹਨਾ ਆ। ਆਹ ਦੇਖੋ, ਇਹ ਸਾਹਮਣੇ ਇੱਕ ਛੋਟਾ ਜਿਹਾ ਵਾਟਰਫਾਲ ਆ ਰਿਹਾ
ਖੰਡੀ ਦਾ ਪਤਾ ਲੱਗਦਾ ਫੋਟੋ ਦਾ। ਆ ਰਹੇ ਆ ਰੋਡ ਦੀ ਹੱਥ ਕਦੋਂ ਨਹੀਂ ਜਾਂਦੀ ਤੁਸੀਂ? ਆ ਗਈ
ਹੈ।
ਬਾਗ ਜੀ ਇਹਨੂੰ ਤਾਂ ਖਿਆਲ ਨੂੰ ਆਹੋ ਆ ਗਿਆ।
ਉਹ ਬੈਠਾ ਰੋਹਿਤ। ਚੱਲ।
ਝਰਨੇ ਕਿੰਨੇ ਦੀ ਚੱਲੀ ਆ? ਓਏ ਆ ਰਹੇ ਆ। ਰਸਤਾ ਹੈਗਾ।
ਨਹੀਂ, ਝਰਨੇ ਕੇ ਨਹੀਂ ਜਾਣਾ ਪਰਮ, ਰਿਸਕੀ ਕੰਮ ਆ। ਹੁਣ ਚੱਲੇ ਆ ਬਸ ਉੱਪਰ ਨੂੰ।
ਰੋਹਿਤ ਨਹੀਂ ਹੈਗਾ, ਰੋਹਿਤ ਉੱਪਰ ਬੈਠਾ ਪਹਾੜ ਤੇ।
ਓਏ, ਆਈ ਪਹੁੰਚੀ ਨਹੀਂ। ਇਹ ਚੋਬਰ ਬਰਫ ਪਰਮ ਵੀ ਚੋਬਰ ਹਟਦਾ ਨਹੀਂ ਖਤਰੋਂ ਦਾ ਖਿਲਾੜੀ ਬਣਨ ਤੇ। ਆ ਸਾਰੀ ਬਰਫ਼ ਪਿਘਲੀ ਵੇ ਦੇਖ ਪਰਮ, ਬਰਫ਼ ਨੇ ਆ ਖੱਬਲਾਂ ਖੁੱਬਲਾਂ ਦੀ ਸਾਰਿਆਂ ਦੀ ਮੱਤ ਮਾਰੀ ਆ।
ਹਾਂ,
ਇਹ ਜਾ ਰਿਹਾ ਪੂਰਾ, ਇਹ ਨਦੀ 'ਚ ਜਾ ਰਿਹਾ ਪਾਣੀ, ਉੱਪਰੋਂ ਉੱਪਰੋਂ ਬਰਫ਼ ਖੁਰ ਕੇ ਆ ਰਹੀ ਆ।
ਬਰਫ ਆ ਭੈਣ ਦੀ ਲਵ।
ਉਹ ਦੇਖੋ, ਇਹ ਇਹ ਦੇਖੋ, ਇਹ ਉੱਪਰੋਂ ਛੋਟਾ ਜਿਹਾ ਇੱਕ ਵਾਟਰਫਾਲ ਆ ਰਿਹਾ।
ਹਾਂ ਦੇਣਾ ਓਏ।
ਸਾਹ ਚੜ ਗਿਆ
ਨਹੀਂ ਤਾਂ
ਹੈ। ਨਹੀਂ, ਚੜਾਈ ਬਹੁਤ ਆ ਪਰਮ, ਇਹ ਉਹੀ ਲੱਗਦਾ ਸਿੱਧੀ ਆ ਖੜੀ, ਸਿੱਧੀ ਖੜੀ ਚੜਾਈ ਆ।
ਮੁੰਡ ਪਾਟ ਗਈ ਜੀ। ਕਾਹਦੀ ਨਦੀ ਕਾਹਦੀ ਦੇਖਣਗੇ? ਮੁੰਡ ਪਾਟ ਗਈ ਜੀ। ਘੁੱਟ ਪਿਲਾ ਦੇ ਸਾਥੀਆ, ਬਾਗੀ ਮੇਰੇ ਪੇ ਡੋਲ ਤੇ, ਦੋ ਘੁੱਟ ਪਿਲਾ ਦੇ ਸਾਥੀਆ।
ਮੋਟਰਸਾਈਕਲ ਭੱਜਿਆ ਜਾ ਰਿਹਾ ਹੁਣ ਤਾਂ ਬਾਬਾ ਜੀ
ਇਹ ਕਰਨ ਫਿਰ
ਅਟਲ ਟਨਲ ਤੋਂ ਮਨਾਲੀ ਵੱਲ ਨੂੰ ਜਾ। ਰੇਸ ਦੇਣ ਦੀ ਵੀ ਲੋੜ ਨਹੀਂ ਹੈਗੀ, ਆਪੇ ਜਾ ਰਿਹਾ ਆਪਣੇ ਉੱਪਰ। ਹੁਣ ਤਾਂ ਐ ਵੀ ਬਸ ਚੌਥਾ ਗੇਅਰ ਪਾ ਕੇ ਛੱਡਿਆ ਹੋਇਆ, ਆਪੇ ਜਾ ਰਿਹਾ। ਆਹ ਦੇਖੋ ਵਿਊ। ਜਿਹੜਾ ਸਿਸੂ ਵਾਲਾ ਪਾਸਾ ਇਹ ਇਹ ਦੂਜੀ ਸਾਈਡ ਆ, ਔਰ ਉਹਦੇ ਉਹਦੇ ਪਰਲੀ ਸਾਈਡ ਤਾਂ ਬਰਫ਼ ਹੀ ਬਰਫ਼।
ਉਹ
ਅੱਗੇ ਜਾ ਕੇ ਰੋਹਤਾਂਗ ਵਾਲਾ ਪਾਸਾ ਤਾਂ ਬੰਦ ਹੋਇਆ ਪਿਆ, ਕਿਉਂਕਿ ਉੱਥੇ ਨਾ ਤਾਂ ਰਸਤਾ ਖੁੱਲ੍ਹਾ ਹੈ ਗੱਡੀ ਜਾਣ ਨੂੰ, ਨਾ ਕੁਛ ਹੈ। ਬਸ ਇੱਥੇ ਤੱਕ ਜਾ ਰਿਹਾ ਅਟਲ ਟਨਲ ਤੋਂ ਬਸ ਦੋ ਚਾਰ ਕਿਲੋਮੀਟਰ ਅੱਗੇ ਚਲੇ ਜਾਂਦੇ ਨੇ, ਉੱਥੇ ਤੱਕ ਜਾ ਰਹੇ ਸੀ। ਹੋਰ ਨੀ ਅੱਗੇ ਜਾ ਰਹੇ। ਉੱਥੇ ਹੀ ਘੁੰਮ ਕੇ ਬੰਦੇ ਉੱਥੇ ਹੀ ਮੈਗੀ ਸ਼ੈਗੀ ਖਾ ਕੇ ਉੱਥੇ ਹੀ ਆਏ। ਅਸੀਂ ਵੀ ਉੱਥੇ ਹੀ ਖਾ ਪੀ ਕੇ ਮੈਗੀ ਮੂਗੀ, ਨਦੀ 'ਚ ਘੁੰਮ ਕੇ
ਇਹ ਬਰਫ ਰੋਡ ਤੋਂ ਵੀ ਬਰਫ ਨਾ
ਘੁੰਮ ਕੇ ਨਦੀ 'ਚ ਆ ਗਏ।
ਮੈਂ ਦੋ ਤਿੰਨ ਵਾਰ ਪਹਿਲਾਂ ਵੀ ਕਹਿ ਚੁੱਕਿਆ ਆ, ਬਰਫ਼ ਦੇ ਨਾ ਮਤਲਬ ਉੱਥੇ ਪਹੁੰਚ ਕੇ, ਮਤਲਬ ਮੰਜ਼ਿਲ ਤੇ ਪਹੁੰਚ ਕੇ ਨਹੀਂ ਇੰਨਾ ਸਵਾਦ ਆਇਆ ਜਿੰਨਾ ਜਿਵੇਂ ਰਸਤਿਆਂ 'ਚ ਜਾਂਦੇ ਆਪਾਂ, ਜਦੋਂ ਉਹ ਸਵਾਦ ਆਉਂਦਾ ਨਾ, ਉੱਥੇ ਪਹੁੰਚ ਕੇ ਉਹ ਸਵਾਦ ਨਹੀਂ ਆਉਂਦਾ। ਬਸ ਆਪਾਂ ਜਾ ਰਹੇ ਹਾਂ, ਇਹ ਨਜ਼ਾਰਾ। ਚਲੋ ਮਿਲਦੇ ਹਾਂ ਅਗਲੇ ਵਧੀਆ ਵਿਊ ਤੇ। ਦੇਖੋ ਬਾਬਾ ਜੀ ਦੀ ਮੈਂ ਚਲੋ ਵਿਊ ਵਧੀਆ ਇੱਥੇ, ਚਲੋ ਇੰਨੇ ਖਾ ਪੀ ਲਈਏ ਕੁਛ। ਮੈਗੀ ਖਾਣ ਲੱਗੇ ਤੇ ਬਾਈ ਕੋਲ ਭੁੱਖ ਬੜੀ ਲੱਗ ਰਹੀ ਸੀ, ਹਾਲਤ ਖਰਾਬ ਹੋਈ ਪਈ ਆ।
ਟਨਲ ਤੋਂ ਉਰਾ ਹੋਰ ਪਾਸੇ ਦਾ ਐਨਵਾਇਰਮੈਂਟ ਹੈ, ਟਨਲ ਤੋਂ ਪਰਲੀ ਸਾਈਡ ਹੋਰ ਤਰ੍ਹਾਂ ਦਾ ਐਨਵਾਇਰਮੈਂਟ ਹੈ।
ਚਲੋ ਟਨਲ ਤੋਂ ਪਰਲੀ ਸਾਈਡ ਦਾ ਤਾਂ ਸਿਰਫ ਇਦਾਂ ਦਾ ਐਨਵਾਇਰਮੈਂਟ ਆ ਵੀ ਦਰਖਤ ਦਰੁਖਤ ਹੈ ਨਹੀਂ, ਬਸ ਬਰਫ ਹੀ ਹੈ।
ਹਾਂ, ਠੰਡਾ ਵੀ ਜ਼ਿਆਦਾ ਉੱਚੇ।
ਠੰਡ ਵੀ ਜ਼ਿਆਦਾ ਉੱਥੇ।
ਆ ਮੈਂ ਕਹਣਾ ਮੇਨ ਐ ਪਹਾੜ ਦੇ ਵਿੱਚ ਦੀ ਜਾਂਦੀ।
ਹਾਂ, ਇਹ ਇਹ ਪਹਾੜ ਦੇ ਵਿੱਚ ਦੀ ਜਾਂਦਾ ਹੋਊਗਾ। ਇਹ ਪਹਾੜ ਵਿੱਚ ਦੀ ਜਾਂਦੇ ਆ ਭਾਈ ਟਨਲ। ਇਹ ਆ ਗਈ ਜੀ ਸਾਡੀ ਮੈਗੀ। ਪਰਮ ਕਹਿੰਦਾ ਸਟਿੰਗ ਜ਼ਰੂਰ ਪੀਣੀ ਆ, ਕਹਿੰਦਾ ਮੈਗੀ ਨਾਲ।
ਜ਼ਰੂਰੀ ਹੈ ਤਾਂ।
ਘਰ ਨੂੰ ਜਾਂਦੇ ਪਹੁੰਚਦੇ ਨੇ ਜੀ। ਸ਼ਿਵ ਮਨਾਲੀ ਸ਼ਹਿਰ ਕ੍ਰਾਸ ਕਰਿਆ ਆ, ਜਾਈ ਜਾਂਦੇ ਹੁਣ ਕੁੱਲੂ ਵੱਲ ਨੂੰ। ਬੜਾ ਸੋਹਣਾ ਰਸਤਾ ਤੇ ਬੜਾ ਸੋਹਣਾ ਵਿਊ ਹੈ। ਹੁਣ ਤਾਂ ਐ ਵੀ ਭੱਜਿਆ ਜਾ ਰਿਹਾ ਮੋਟਰਸਾਈਕਲ। ਹਾਂ ਵੀ ਇੰਨਾ ਜ਼ੋਰ ਨਹੀਂ ਲੱਗ ਰਿਹਾ ਮੋਟਰਸਾਈਕਲ ਦਾ, ਪਹਿਲਾਂ ਪੂਰਾ ਜ਼ੋਰ ਲੱਗ ਰਿਹਾ ਸੀਗਾ, ਹੁਣ ਰੋਡ ਆ ਗਿਆ ਕੁਛ, ਰੋਡ ਬਹੁਤ ਹੈ। ਇਹ ਝੁਰਲੂ ਹੈ ਨਜ਼ਾਰਾ ਪਹਾੜ ਸਾਰਾ ਕੁਛ ਸ਼ਾਂਤੀ ਵਾਲਾ ਮਾਹੌਲ ਆ। ਤੇ ਦੇਖੋ ਕਾਫੀ ਵਿਊ ਵਗਦੀ ਆ ਨਦੀ ਇੱਧਰੋਂ।
ਇਹ ਨਦੀ ਦੇ ਕਿਨਾਰੇ ਸਾਰਿਆਂ ਨੇ ਛੋਟੀਆਂ ਛੋਟੀਆਂ ਦੁਕਾਨਾਂ ਖੋਲ੍ਹੀਆਂ ਹੋਈਆਂ ਨੇ, ਸਾਰਾ ਕੁਛ ਵਿੱਚ ਵਿੱਚ ਢਾਬੇ ਵੀ ਨੇ। ਚਲੋ ਚੱਲਦੇ ਹਾਂ। ਬਹੁਤ ਆਉਣ ਲੱਗ ਗਈ ਸੀ ਤੇ ਮੈਂ ਸੋਚਿਆ ਮੈਂ ਚਲੋ ਹੁਣ ਸ਼ਰਟ ਹੀ ਪਾ ਲੈਂਦੇ ਹਾਂ, ਕਿਉਂਕਿ ਗਰਮੀ ਤਾਂ ਬਹੁਤ ਆ ਰਹੀ ਹੈ ਯਾਰ ਉਹਦੇ ਕਰਕੇ। ਕਿਉਂਕਿ ਹੁਣ ਨੀਚੇ ਆ ਗਏ, ਮਨਾਲੀ ਤੋਂ ਵੀ ਅੱਗੇ ਪਹੁੰਚਣਾ, ਕੁੱਲੂ ਕੋਲ ਪਹੁੰਚਣੇ ਵਾਲੇ ਆ। ਹੁਣ ਕੁੱਲੂ ਕੋਲ ਪਹੁੰਚਣੇ ਵਾਲੇ ਆ ਤੇ ਥੋੜ੍ਹੀ ਥੋੜ੍ਹੀ ਗਰਮੀ ਸਟਾਰਟ ਹੋ ਗਈ ਆ। ਉੱਥੇ ਤਾਂ ਸੁੰਨ ਹੋ ਰਿਹਾ ਤਾਂ ਸਾਰਾ ਕੁਛ, ਹੱਥ ਪੈਰ ਸਾਰਾ ਕੁਛ ਸੁੰਨ ਹੋ ਰਿਹਾ ਤਾ। ਚਲੋ ਵਧੀਆ ਮਾਹੌਲ ਆ ਯਾਰ, ਪਿਆਰਾ ਮਾਹੌਲ। ਸਾਲ 'ਚ ਦੀ ਇੱਕ ਟ੍ਰਿਪ ਤਾਂ ਤੁਸੀਂ ਜ਼ਰੂਰ ਲਾਓ, ਕਿਧਰੇ ਨਾ ਕਿਤੇ ਘੁੰਮਣ, ਕਿਤੇ ਨਾ ਕਿਤੇ ਤਾਂ ਜ਼ਰੂਰ ਜਾਓ। ਨਾਲੇ ਤੁਹਾਨੂੰ ਵੱਖਰੇ ਵੱਖਰੇ ਲੋਕ ਦੇਖਣ ਨੂੰ ਮਿਲਣਗੇ, ਲਹਿਦੀ ਲਹਿਦੀ ਭਾਸ਼ਾ, ਲਹਿਦੇ ਲਹਿਦੇ ਲੋਕ, ਸੱਭਿਅਤਾ ਵੀ ਲਹਿਦੀ ਲਹਿਦੀ, ਕਲਚਰ ਵੀ ਲਹਿਦਾ। ਇੰਡੀਆ 'ਚ ਤਾਂ ਬਹੁਤ ਜ਼ਿਆਦਾ ਕਲਚਰ ਆ, ਤੁਸੀਂ ਸਟੇਟ ਟੱਪੋਗੇ ਤਾਂ ਕਲਚਰ ਚੇਂਜ ਹੋ ਜਾਂਦਾ ਹੈ। ਤੇ ਨਾਲੇ ਇੰਡੀਆ 'ਚ ਸਭ ਤੋਂ ਸਸਤਾ ਆ ਘੁੰਮਣਾ ਘੁੰਮਣਾ ਸਸਤਾ। ਸੋ ਤੁਸੀਂ ਸਾਲ 'ਚ ਦੀ ਮਿਨੀਮਮ ਇੱਕ ਵਾਰ ਤਾਂ ਜ਼ਰੂਰ ਘੁੰਮਿਆ। ਚਲੋ ਹੁਣ ਆਪਾਂ ਚੱਲਦੇ ਹਾਂ ਇੱਥੋਂ। ਬੈਠੋ ਜੀ, ਆਜੋ। ਗੰਨੇ ਦਾ ਰਸ ਪੀਣ ਰੁਕੇ ਆ, ਕਈ ਤਾਂ ਇਹਨੂੰ ਜੂਸ ਹੀ ਕਹੀ ਜਾਂਦੇ ਨੇ, ਹੈ ਪਰ ਰਸ ਆ ਗੰਨੇ ਦੇ। ਇਸ ਟਾਈਮ ਅਸੀਂ ਕੁੱਲੂ ਸ਼ਹਿਰ 'ਚ ਫਿਰ ਰਹੇ ਹਾਂ, ਹੌਲੀ ਹੌਲੀ ਘਰ ਨੂੰ ਚੱਲਦੀ ਆ। ਦਿਲ ਜਿਹਾ ਤਾਂ ਨਹੀਂ ਕਰਦਾ ਘਰ ਨੂੰ ਜਾਣ ਨੂੰ। ਚਲੋ ਅੱਜ ਦੀ ਲਾਸਟ ਛੁੱਟੀ ਰਹਿ ਗਈ, ਜਾਣਾ ਤਾਂ ਪੈਣਾ। ਇੱਧਰ ਰੀਲਾਂ ਬਣ ਰਹੀਆਂ ਨੇ ਨੱਚ ਨੱਚ ਕੇ। ਇਹ ਆਪਾਂ ਪਹੁੰਚ ਗਏ ਉੱਤਰ ਸ਼ਹਿਰ।
ਮੈਂ ਤਾਂ ਇੱਥੇ ਤੋਂ ਗੁਣਤਰ ਤੋਂ ਤੁਸੀਂ, ਮੈਂ ਤਾਂ ਹੁਣ ਪਿੰਡ ਵੱਲ ਤੋਂ ਆ ਰਿਹਾ। ਜੇ ਅਗਰ ਤੁਸੀਂ ਉੱਧਰੋਂ ਪਟਿਆਲੇ ਵੱਲ ਤੋਂ ਆਉਂਦੇ ਹੋ, ਗੁਣਤਰ ਤੋਂ ਸੱਜੇ ਪਾਸੇ ਕਸੌਲ ਰਹਿ ਜਾਂਦਾ। ਕਸੌਲ ਕਸੌਲ ਦੇ ਬਾਅਦ ਸ਼੍ਰੀ ਮਣੀਕਰਨ ਸਾਹਿਬ, ਉਹ ਤੋਂ ਬਾਅਦ ਅੱਗੇ ਦਾ ਆ ਤੋਸ਼ ਵਿਲੇਜ ਵਗੈਰਾ, ਜੋ ਵੀ ਤੁਸੀਂ ਜਾਣਾ ਚਾਹੋ ਅੱਗੇ। ਇਹ ਸਾਰਾ ਰਾਹ ਮਣੀਕਰਨ ਸਾਹਿਬ ਜਾਂਦਾ ਹੈ, ਜਿਹੜਾ ਖੱਬੀ ਸਾਈਡ ਦਿਖ ਰਿਹਾ ਜਿਹੜਾ। ਇਹ ਆ ਗਿਆ ਜੀ ਗੁਣਤਰ ਚੌਂਕ। ਵਿੱਚ ਵਿੱਚ ਤਾਂ ਸਾਹਮਣੇ ਨਾ ਇੰਨੀ ਖਰਾਬ ਡਰਾਈਵਿੰਗ ਕਰਨ ਵਾਲੇ ਗੱਡੀਆਂ ਵਾਲੇ ਹੁੰਦੇ ਨੇ ਨਾ, ਕੁਛ ਪਤਾ ਨਹੀਂ ਲੱਗਦਾ ਕਿ ਕਦੋਂ ਕਿੱਧਰ ਨੂੰ ਘੁਮਾ ਦੇਣਾ, ਕੁਛ ਵੀ ਨਹੀਂ ਪਤਾ ਲੱਗਦਾ ਹੈਗਾ। ਬਚ ਕੇ ਹੀ ਚੱਲਿਆ ਕਰੋ ਬਾਬਾ ਜੀ, ਆਪਣੀ ਤੁਸੀਂ ਆਪੇ ਬਚਣਾ ਆ। ਜਦੋਂ ਡਰਾਈਵਿੰਗ ਕਰ ਰਹੇ ਹੋ ਤੁਸੀਂ, ਤੁਸੀਂ ਖੁਦ ਦੇਖੋ ਵੀ ਬਸ ਆਲੇ ਦੁਆਲੇ ਵਾਲੇ ਬੰਦੇ ਤਾਂ ਫੁੱਦੂ ਹੀ ਨੇ ਸਾਰੇ, ਤੁਸੀਂ ਉਹ ਚੱਜਦੇ, ਤੁਸੀਂ ਆਪਣੇ ਆਪ ਨੂੰ ਬਚਾਉਣਾ ਬਸ। ਮੰਡੀ ਇੱਥੋਂ ਰਹਿ ਗਿਆ ਜੀ ਸਤਵੰਜਾ, ਤੇ ਦੇਖੋ ਹੁਣ ਆਪਾਂ ਚੱਲ ਰਹੇ ਹਾਂ ਲਗਾਤਾਰ।